ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਮੇਰੇ ਜਿਗਰ ਦੇ ਟੋਟਿਆਂ ਨੂੰ, ਮੇਰੇ ਪਿਆਰਿਆਂ ਨੂੰ, ਜਿੰਨੇ ਵੀ ਤੁਸੀਂ ਹੈਗੇ ਹੋ, ਲਵ ਜੂ ਆ। ਆਜੋ ਚਾਹ ਪਿਲਾ ਦਈਏ। ਅੱਜ ਦੇ ਬਲੌਗ ਦੀ ਕਰਦੇ ਆ ਸ਼ੁਰੂਆਤ। ਆ ਟਿੰਮੀ ਬਹਿ ਗਈ ਆ ਕੇ, ਗਜਰੇਲੇ ਕਰਕੇ ਬੈਠੀ ਆ ਸਵੇਰ ਦੀ, ਨਾਲੇ ਇੱਕ ਵਾਰ ਖਾ ਗਈ। ਮਿੱਠਾ ਨਹੀਂ ਖਾਈਦਾ ਪੁੱਤ, ਸਾਰੇ ਕਮੈਂਟ ਕਰਦੇ ਨੇ ਕਿ ਮਿੱਠਾ ਨਾ ਪਾਇਆ ਕਰੋ, ਪਰ ਤੂੰ ਹਟਦੀ ਨਹੀਂ ਹੈਗੀ ਟਿੰਮੀ। ਪਾ ਦਿੰਦਾ ਤੈਨੂੰ, ਰੁਕ ਜਾ ਕੋਈ ਨਾ, ਤੇਰੇ ਵਾਸਤੇ ਫਿੱਕਾ ਕਢਾਊਂ ਹੁਣ ਜਿੱਦਣ ਕੱਢਿਆ। ਬਾਕੀ ਜੁੜੇ ਰਹੋ, ਅੱਜ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਜਾਵਾਂਗੇ, ਦੋਏ ਜਗ੍ਹਾ ਦੇ ਵੀਡੀਓ ਬਣਾਵਾਂਗੇ, ਬਲੌਗ ਪਾਵਾਂਗੇ। ਜੁਗ ਜੁਗ ਜੀਓ, ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਆਹ ਦੇਖੋ, ਆਹ ਖੜੀ ਆ ਅੜੀ ਕਿ ਮੈਨੂੰ ਗਜਰੇਲਾ ਪਾ। ਦੇਖ ਲਓ ਕਹੀ ਜੀ ਆ, ਖਾ ਤਾਂ ਲਿਆ ਪੁੱਤ ਤੂੰ ਪਹਿਲਾਂ। ਦੋਸਤੋ, ਬਸ ਦਸਤਾਰ ਬੰਨਣ ਲੱਗੇ ਆ, ਤਿਆਰ ਹੋ ਕੇ ਆਉਣੇ ਆ। ਫਿਰ ਜਾਣਾ ਤਾਂ ਫਤਿਹਗੜ੍ਹ ਸਾਹਿਬ ਵੀ ਆ ਯਾਰ ਤੇ ਪਟਿਆਲੇ ਵੀ ਆ। ਹੁਣ ਦੇਖਦੇ ਆ ਕਿ ਦੋ ਜਗ੍ਹਾ ਜਾਇਆ ਜਾਊਗਾ ਕਿ ਨਹੀਂ। ਬਾਕੀ ਤੁਸੀਂ ਅੱਜ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿੱਥੇ ਜਾ ਰਹੇ ਹਾਂ, ਕਿੱਥੇ ਨਹੀਂ। ਹਾਂਜੀ ਦੋਸਤੋ, ਤਿਆਰ ਹੋ ਗਏ ਆਪਾਂ, ਬਸ ਹੁਣ ਪਾਲਸ ਕਰ ਰਹੇ ਹਾਂ ਜੁੱਤੀ ਨੂੰ। ਮੈਂ ਕਿਹਾ ਚੱਲ ਖਰਾਬ ਜੀ ਹੋਈ ਵੀ ਆ, ਕਰ ਲਈਏ ਪਾਲਸ। ਬਸ ਖਾਣਾ ਖਾ ਕੇ ਆਉਣਾ ਫਤਿਹਗੜ੍ਹ ਸਾਹਿਬ ਤੇ ਆ ਜੂਗਾ ਫਤਿਹਗੜ੍ਹ ਸਾਹਿਬ ਮੈਂ ਗਿਆਰਾਂ ਵਜੇ ਦੇ ਨੇੜੇ ਤੇੜੇ, ਇੱਕ ਵਜੇ ਤੱਕ ਫਿਰ ਫਤਿਹਗੜ੍ਹ ਸਾਹਿਬ ਆ। ਉਸ ਤੋਂ ਬਾਅਦ ਦੇਖੂਗਾ ਜੇ ਸਮਾਂ ਲੱਗਿਆ ਪਟਿਆਲੇ ਜਾਊਂਗਾ, ਜੇ ਪਟਿਆਲੇ ਫਿਰ ਨਾ ਜਾਇਆ ਗਿਆ, ਕੈਂਸਲ ਹੋ ਗਿਆ, ਫਿਰ ਫਤਿਹਗੜ੍ਹ ਸਾਹਿਬ ਆ ਸਾਢੇ ਤਿੰਨ ਵਜੇ ਤੱਕ। ਫਿਰ ਪਟਿਆਲੇ ਦਾ ਕੱਲ੍ਹ ਨੂੰ ਬਣਾ ਲਾਂਗੇ ਪ੍ਰੋਗਰਾਮ। ਤੇ ਆਪਣਾ ਕੰਮ ਯਾਰ ਭਤੀਜਿਓ, ਜਿਵੇਂ ਜੁੱਤੀ ਜਾਤੀ ਹੁੰਦੀ ਆ ਸਕੂਲ ਜਾਣ ਲੱਗੇ ਨੌਜਵਾਨੋ, ਆਪਦੀ ਆਪ ਪਾਲਿਸ਼ ਕਰਿਆ ਕਰੋ ਯਾਰ। ਬਾਕੀ ਤੁਹਾਨੂੰ ਬਹੁਤ ਸਾਰਾ ਪਿਆਰ ਆ ਚਾਚੇ ਵੱਲੋਂ, ਹੱਸਦੇ ਬਸਦੇ ਰਹੋ ਤੇ ਜੁੜੇ ਰਹੋ ਅੱਜ ਬਲੌਗ ਨਾਲ। ਹਾਂਜੀ ਆਜੋ ਧੂਣੀ ਸੁਕਾ ਦਈਏ। ਮੈਂ ਕਿਹਾ ਚੱਲ ਪੈਰ ਸੁਕਾ ਕੇ ਫਿਰ ਜੁੱਤੀ ਪਾਉਣੀ ਆ। ਹੋਰ ਦੱਸੋ, ਠੀਕ ਠਾਕ ਹੋ? ਤੇ ਪੇਪਰ ਵੀ ਤੁਹਾਡੇ ਚੱਲ ਰਹੇ ਨੇ ਕਈ ਭਤੀਜਿਆਂ ਦੇ, ਤਿਆਰੀ ਕਰੋ ਯਾਰ। ਤੇ ਜਿਨ੍ਹਾਂ ਦੇ ਬੋਰਡ ਦੇ ਨੇ ਤੁਸੀਂ ਵੀ, ਤੇ ਟੈਨਸ਼ਨ ਨਹੀਂ ਲੈਣੀ ਹੈਗੀ, ਮਾਂ-ਬਾਪ ਦਾ ਆਸ਼ੀਰਵਾਦ ਲੈ ਕੇ ਪੇਪਰ ਪੇਪਰ ਦੇਣ ਜਾਇਆ ਕਰੋ। ਤੇ ਪਿਆਰ ਆ ਤੁਹਾਨੂੰ ਸਾਰਿਆਂ ਨੂੰ ਯਾਰ। ਤੇ ਮੱਥਾ ਵੀ ਜ਼ਰੂਰ ਟੇਕਿਆ ਕਰੋ ਗੁਰੂ ਘਰ। ਚਲੋ ਮੈਂ ਵੀ ਆ ਰਿਹਾ ਫਤਿਹਗੜ੍ਹ ਸਾਹਿਬ। ਹਾਂਜੀ ਰੋਟੀ ਖਾ ਰਹੇ ਹਾਂ ਅੱਜ ਬਹੁਤ ਦਿਨਾਂ ਬਾਅਦ ਨਾ, ਮੇਥੇ ਵਾਲੀ ਰੋਟੀ ਪਕਾਈ ਆ, ਮੱਕੀ ਵਾਲੀ ਮੱਕੀ ਵਾਲੀ ਮੇਰੀ ਮਤਲਬ ਫੇਵਰੇਟ ਹੈਗੀ ਆ, ਟਿੰਮੀ ਦੀ ਵੀ ਫੇਵਰੇਟ ਆ। ਦੇਖੋ ਕਿਵੇਂ ਉਹ ਕਰਦੀ ਆ। ਗਲਾ ਹੋਇਆ ਪਿਆ ਇਹ, ਨਹੀਂ ਤਾਂ ਦਹੀਂ ਨਾਲ ਖਾਣ ਨੂੰ ਜੀ ਕਰਦਾ ਵੀ ਯਾਰ। ਹਜੇ ਜ਼ੁਕਾਮ ਜਿਹਾ ਠੀਕ ਨਹੀਂ ਹੋਇਆ ਚੰਗੀ ਤਰ੍ਹਾਂ, ਬਲਗਮ। ਮੈਂ ਚੱਲ ਕਾਹਨੂੰ ਦਹੀਂ ਲਾਣਾ। ਆਜੋ ਤੁਹਾਨੂੰ ਵੀ ਜਿਗਰ ਦੇ ਟੋਟੇ ਖਿਲਾ ਦਿੰਦੇ ਆ। ਬਸ ਹੁਣ ਤਿਆਰ ਹੋ ਕੇ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਨੂੰ, ਪਹਿਲਾਂ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਮਿਲਾਂਗੇ ਆਪਾਂ ਸਾਰਿਆਂ ਨੂੰ। ਹੋਰ ਦੱਸੋ? ਤੇ ਇੱਕ ਖੁਸ਼ੀ ਵੀ ਹੁੰਦੀ ਆ ਯਾਰ, ਤੁਸੀਂ ਆਦੇ ਚਾਚੇ ਦੀ ਹਰੇਕ ਗੱਲ ਸੁਣਦੇ ਵੀ ਹੋ ਤੇ ਸਮਝਦੇ ਵੀ ਹੋ ਯਾਰ, ਬਹੁਤ ਵਧੀਆ ਤੁਹਾਡੀ ਗੱਲ ਹੈਗੀ ਆ।
ਤੇ ਅੱਜ ਮਿਲਦੇ ਆ ਤੁਹਾਨੂੰ। ਤੇ ਇੱਕ ਨੇ ਕਿਹਾ ਸੀ, ਕਹਿੰਦੇ ਕੰਟੈਂਟ ਚੇਂਜ ਕਰ ਦਿਓ ਜੀ, ਇੱਕੇ ਕੰਟੈਂਟ ਵਾਰ-ਵਾਰ। ਮੈਂ ਕਿਹਾ ਇੱਥੇ ਕੰਟੈਂਟ ਚੇਂਜ ਨਹੀਂ ਹੋਣਾ, ਜੋ ਸਿੰਪਲ ਹੈਗਾ ਜਿਵੇਂ ਹੈਗੇ ਆ ਉਵੇਂ ਉਹ ਪਊਗੀ, ਕਿ ਮੇਰੇ ਤੋਂ ਲੋਕਾਂ ਵਾਂਗੂ ਨਹੀਂ ਬਣਦੇ ਹੈਗੇ, ਜਿਵੇਂ ਪਹਿਲੇ ਦਿਨ ਤੋਂ ਆ ਸ਼ੁਰੂ ਐਂਡ ਤੱਕ ਮਤਲਬ ਉਹੀ ਚੀਜ਼ ਰਹਿਣੀ ਆ। ਮੈਂ ਕਿਹਾ ਹੁਣ ਉਹਨੂੰ ਕੰਟੈਂਟ ਨੂੰ ਚੇਂਜ ਕਰਨ ਨੂੰ ਮੈਂ ਕਿਹਾ ਮੈਂ ਕਿਹਨੂੰ ਹੁਣ ਫੜ ਕੇ ਲਿਆ ਕੇ ਨੱਚਣ ਲਾ ਦਾਂ, ਹੈਂ? ਇਹੋ ਜਿਹੀ ਗੱਲਾਂ ਬਾਤਾਂ ਨੇ। ਲੈ ਦੱਸ ਜਦ ਮੇਰੇ ਭਤੀਜ ਭਤੀਜੀਆਂ ਮਾਤਾ ਪਿਤਾ ਐਂ ਪਸੰਦ ਕਰਦੇ ਨੇ ਜਿਵੇਂ ਹੈਗੇ ਆ, ਮੈਨੂੰ ਲੋੜ ਕੀ ਆ ਭਾਈ ਡਰਾਮੇ ਕਰਨ ਦੀ। ਬਾਕੀ ਚਲੋ ਠੀਕ ਆ। ਹਾਂਜੀ ਦੋਸਤੋ, ਇੱਕ ਬੇਨਤੀ ਅਪੀਲ ਹੋਰ ਆ ਮੇਰੇ ਭਤੀਜਿਆਂ ਨੂੰ, ਤੇ ਦਸਤਾਰ ਪੱਗ ਜ਼ਰੂਰ ਬੰਨਿਆ ਕਰੋ ਯਾਰ। ਨਹੀਂ ਪਰਨਾ ਤਾਂ ਜੇ ਪੱਗ ਬੰਨਣੀ ਔਖੀ ਲੱਗਦੀ ਆ ਤਾਂ ਪਰਨੇ ਤੋਂ ਸਟਾਰਟ ਕਰ ਲਓ, ਜ਼ਰੂਰ ਬੰਨਿਆ ਕਰੋ ਯਾਰ। ਐਂ ਤਾਂ ਸਾਡੇ ਭਤੀਜ ਮਿਲਦੇ ਨੇ ਬਹੁਤ ਵਧੀਆ ਵਧੀਆ ਪੱਗਾਂ ਸਜਾਉਂਦੇ ਸਜਾਉਂਦੇ ਹੈਗੇ ਨੇ, ਬੰਨਦੇ ਨੇ, ਪਰ ਫਿਰ ਵੀ ਵਧੀਆ ਲੱਗਦਾ ਯਾਰ। ਤੇ ਇੱਕ ਗੱਲ ਹੋਰ, ਆਪਾਂ ਵੀ ਨਾ ਸੋਚ ਰਹੇ ਹਾਂ ਵੀ ਭਤੀਜ ਕਿ ਕੋਈ ਮੁਕਾਬਲਾ ਪੱਗਾਂ ਵਾਲਾ ਛੋਟਾ ਮੋਟਾ ਪਟਿਆਲੇ ਕਰਵਾਇਆ ਜਾਵੇ, ਜਿਸ ਨਾਲ ਨੌਜਵਾਨਾਂ 'ਚ ਉਹ ਆਵੇ ਦਸਤਾਰ ਸਜਾਉਣ ਦੀ। ਦੇਖਦੇ ਹਾਂ, ਬਾਕੀ ਸੋਚ ਤਾਂ ਮੈਂ ਰਿਹਾ ਹੈਗਾ। ਤੇ ਲਵ ਜੂ ਆ ਤੁਹਾਨੂੰ, ਚੱਲਦੇ ਹਾਂ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਗੱਡੀ ਸਟਾਰਟ ਆ, ਚੱਲਦੇ ਆ ਹੁਣ ਫਤਿਹਗੜ੍ਹ ਸਾਹਿਬ ਤੇ ਮਿਲਦੇ ਆ ਜਾ ਕੇ ਮਿੱਤਰ ਪਿਆਰੇ ਨੂੰ। ਹਾਂਜੀ ਗੱਡੀ ਸਟਾਰਟ ਆ ਆਪਣੀ, ਚੱਲਦੇ ਆ ਹੁਣ ਫਤਿਹਗੜ੍ਹ ਸਾਹਿਬ। ਹਾਂਜੀ ਚੱਲਦੇ ਆ ਆਪਾਂ ਫਤਿਹਗੜ੍ਹ ਸਾਹਿਬ ਨੂੰ। ਤੇ ਧੁੰਦ ਹੈਗੀ ਅੱਜ ਯਾਰ, ਸਵੇਰੇ ਮੀਂਹ ਪਿਆ ਨਹੀਂ, ਦੋ ਕੁ ਕਣੀਆਂ ਪੈ ਕੇ ਸਾਡੇ ਭਤੀਜਿਓ ਸੌਰੀ ਯਾਰ, ਆ ਰਹੇ ਆ ਫਤਿਹਗੜ੍ਹ ਸਾਹਿਬ, ਹੁਣ ਪੈਟਰੋਲ ਪੰਪ ਤੋਂ ਮੁੜ ਕੇ ਆਏ ਆ ਯਾਰ। ਭੁਲੇਖਾ ਲੱਗ ਗਿਆ ਦੀ ਯਾਰ ਮੈਨੂੰ, ਮੈਂ ਪੈਸੇ ਕਿਤੇ ਜੇਬ 'ਚ ਪਾ ਕੇ ਭੁੱਲ ਗਿਆ ਸੀਗਾ, ਮੈਂ ਹੋਰ ਜੇਬ 'ਚ ਹੀ ਹੱਥ ਮਾਰੀ ਗਿਆ। ਆਹ ਜੇਬ 'ਚ ਕਦੇ ਪਾਇਓ ਨਹੀਂ ਹੈਗੇ, ਚੈੱਕ ਹੀ ਨਹੀਂ ਕਰੇ ਹੈਗੇ। ਮੈਨੂੰ ਐਂ ਦੀ ਕਿਤੇ ਘਰੇ ਨਾ ਭੁੱਲ ਗਿਆ ਹੋਵਾਂ। ਫਿਰ ਮੈਂ ਘਰੇ ਆ ਗਿਆ ਪੈਟਰੋਲ ਪੰਪ ਤੋਂ, ਜਦ ਕਿਥੋਂ ਨਹੀਂ ਲੱਭੇ ਫਿਰ ਐਂਡ 'ਚ ਘਰਦਿਆਂ ਨੇ ਆ ਜੇਬਾਂ 'ਚ ਹੱਥ ਮਾਰਿਆ, ਇਹ 'ਚੋਂ ਪੈਸੇ ਨਿਕਲੇ ਦੀ ਯਾਰ। ਕਨਫਿਊਜ਼ ਹੋ ਗਿਆ ਦੀ ਯਾਰ, ਬਾਹਰ ਤੋਂ ਫੋਨ ਆਇਆ ਪਿਆ ਦੀ ਆਪਣੇ ਭਤੀਜ ਦਾ, ਜਦੋਂ ਮੈਂ ਪੈਸੇ ਚੱਕ ਕੇ ਜੇਬ 'ਚ ਪਾਉਣ ਲੱਗਿਆ ਉਹਦਾ ਫੋਨ ਕੱਟਿਆ, ਜਦੇ ਫੇਰ ਕਿਸੇ ਭਤੀਜ ਦਾ ਫੋਨ ਆ ਗਿਆ, ਐਂ ਦੀ ਯਾਰ। ਬਾਕੀ ਆ ਰਹੇ ਹਾਂ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਹਾਂਜੀ ਫਤਿਹਗੜ੍ਹ ਸਾਹਿਬ ਆ ਗਏ ਆਪਾਂ। ਪਹਿਲਾਂ ਨਾ ਹੁਣ ਇੱਥੇ ਕਿਸੇ ਨੂੰ ਮਿਲਣਾ ਹੈਗਾ ਏ, ਉਹਨੂੰ ਮਿਲ ਲਈਏ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਚੱਲਦੇ ਆਂ, ਫੇਰ ਮਿਲਾਂਗੇ ਭਤੀਜ ਭਤੀਜੀ। ਹਾਂਜੀ ਚੱਲਦੇ ਆਂ ਹੁਣ ਗੁਰਦੁਆਰਾ ਸਾਹਿਬ। ਹਾਂਜੀ ਫਤਿਹਗੜ੍ਹ ਸਾਹਿਬ ਆ ਗਏ ਆਪਾਂ, ਮੱਥਾ ਟੇਕ ਲਈਏ, ਫਿਰ ਮਿਲਦੇ ਆਂ ਭਤੀਜ ਭਤੀਜੀਆਂ ਨੂੰ, ਮਿੱਤਰ ਪਿਆਰਿਆਂ ਨੂੰ। ਵਾਹਿਗੁਰੂ ਵਾਹਿਗੁਰੂ। ਤੇ ਲੇਟ ਹੋ ਗਿਆ ਦੀ ਯਾਰ ਥੋੜਾ ਜਿਹਾ, ਮਿਲਣਾ ਦੀ ਕਿਸੇ ਨੂੰ। ਸੱਚ ਮਹਾਰਾਜ। ਸਤਿ ਸ਼੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਆ ਜੀ ਗੁਰਦੁਆਰਾ ਸਾਹਿਬ ਤੇ ਭਤੀਜ ਵੀ ਆਪਣਾ ਸੇਵਾ ਕਰਾ ਰਿਹਾ ਹੈ, ਤੇ ਗੁਰਦੁਆਰਾ ਸਾਹਿਬ ਨੌਜਵਾਨੋਂ ਸੇਵਾ ਵੀ ਕਰਾਇਆ ਕਰੋ ਜ਼ਰੂਰ ਯਾਰ, ਠੀਕ ਆ ਜੀ। ਬਾਕੀ ਭਤੀਜ ਆਪਣਾ ਮੈਚ ਵੀ ਜਿੱਤਿਆ ਏ, ਬਾਹਰ ਰੋਕਦੇ ਬਸ ਆ ਜਾ ਕਿਉਂ ਲਿਆ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਆ ਜੀ ਗੁਰਦੁਆਰਾ ਸਾਹਿਬ, ਲੰਗਰ ਹਾਲ ਚ ਆ ਜੀ। ਇੱਧਰ ਆਪਣੇ ਭਤੀਜ ਆ ਕੇ ਮੱਥਾ ਟੇਕਣ ਆਏ ਮੇਰੇ ਮੁੰਡੇ। ਕਿਹੜਾ ਪਿੰਡ ਆ? ਠੀਕ ਆ। ਕਿਹੜੀ ਕਲਾਸ ਆ? ਠੀਕ ਆ। ਲਵ you ਆ ਤੁਹਾਨੂੰ। ਹੋਰ ਦੱਸੋ ਗੱਲਬਾਤ ਠੀਕ ਆ? ਕੋਈ ਸੇਵਾ ਮੇਰੇ ਲਾਇਕ? ਓਕੇ ਆ। ਕਹਿਣਾ ਮੰਨਿਆ ਕਰੋ ਮਾਂ ਬਾਪ ਦਾ, ਪੈਰੀ ਹੱਥ ਲਾਇਆ ਕਰੋ।
ਹਾਂਜੀ, ਗੁਰਦੁਆਰਾ ਸਾਹਿਬ ਆ ਜੀ, ਆ ਵੀ ਆਪਣੇ ਭਤੀਜ ਮੱਥਾ ਟੇਕਣ ਆਏ ਬਨੇ। ਠੀਕ ਹੋ ਯਾਰ? ਹਾਂਜੀ, ਆ ਜਾ ਲਿਆ ਗਾ।
ਲਿਆ ਕੇ ਬੰਦਾ
ਹਾਂਜੀ, ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਆ ਜੀ। ਆ ਵੀ ਆਪਣੇ ਵੀਰ, ਆਪਣੇ ਬਜ਼ੁਰਗ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਹੋਏ ਨੇ ਜੀ, ਸੰਗਤ ਨਾਲ ਆਏ ਹੋਏ ਨੇ ਜੀ ਸਾਰੇ। ਕਿਹੜਾ ਏਰੀਆ ਜੀ ਆਪਣਾ?
ਤਕੜਾ ਤਕੜਾ ਬਾਰੀ ਪਟਿਆਲਾ ਏਰੀਆ ਜੀ।
ਹਾਂ, ਪਟਿਆਲੇ ਕੰਨੀ ਪੈ ਜਾਂਦਾ ਜੀ ਪਿੰਡ ਇਹਨਾਂ ਦਾ। ਹੋਰ ਦੱਸੋ ਜੀ, ਠੀਕ ਠਾਕ ਹੈ ਜੀ?
ਹਾਂਜੀ,
ਕੋਈ ਸੇਵਾ ਜੀ ਸਾਡੇ ਲਾਇਕ? ਬਹੁਤ ਸਾਡੀ ਧਰਤੀ ਤੇ ਆਏ ਹੋ ਜੀ, ਦੱਸੋ ਵੀ। ਠੀਕ ਆ ਜੀ, ਠੀਕ ਆ।
ਧੰਨਵਾਦ ਜੀ।
ਹਾਂ, ਧੰਨਵਾਦ ਤਾਂ ਤੁਹਾਡਾ ਜੀ ਬਾਪੂ। ਆਪਾਂ ਰੋਕ ਦੇ ਪੁੱਤ। ਹਾਂਜੀ, ਗੁਰਦੁਆਰਾ ਸਾਹਿਬ ਹੀ ਆ ਜੀ, ਮਾੜਾ ਜਿਹਾ ਗੱਡੀ ਕੋਲ ਕੰਮ ਆਏ ਤੀ ਥੋੜਾ ਜਿਹਾ। ਇੱਧਰ ਆ ਜਾ। ਆ ਭਤੀਜ ਆਪਣਾ, ਭਤੀਜ ਆਪਣਾ ਕਿੰਨਵੇਂ ਨੰਬਰ ਤੇ ਆਏ ਹੋ ਉਹਦੇ ਵਿੱਚ?
ਫਸਟ ਆਏ ਜੀ ਸਟੇਟ ਦੇ ਵਿੱਚ, ਨੈਸ਼ਨਲ 'ਚ ਥਰਡ ਆਏ ਜੀ।
ਹਾਂ, ਵਾਲੀਬਾਲ ਦੀ, ਫੁੱਟਬਾਲ।
ਨਾ, ਫੁੱਟਬਾਲ ਦੀ। ਹਾਂਜੀ।
ਭਤੀਜ ਆਪਣਾ ਫੁੱਟਬਾਲ ਦੇ ਵਿੱਚੋਂ ਫਸਟ ਆਈ ਆ ਇਹਨਾਂ ਦੀ ਟੀਮ। ਭਤੀਜ ਚੰਡੀਗੜ੍ਹ ਪੜ੍ਹਦਾ ਏ।
ਹਾਂਜੀ।
ਤੁਹਾਨੂੰ ਵੀ ਨੌਜਵਾਨੋ ਬੇਨਤੀ ਆ, ਵੱਧ ਤੋਂ ਵੱਧ ਗੇਮਾਂ ਕਰਿਆ ਕਰੋ ਯਾਰ। ਭਤੀਜ ਨੂੰ ਮੁਬਾਰਕਾਂ। ਆ ਮੇਰੇ ਭਤੀਜ ਲੁਧਿਆਣੇ ਤੋਂ ਆਏ ਪਏ ਨੇ। ਤੇ ਤੁਹਾਡਾ ਕਿਹੜਾ ਏਰੀਆ? ਸਾਰੇ ਲੁਧਿਆਣੇ ਤੋਂ। ਤੇ ਆਹ ਪਟਿਆਲੇ ਵਾਲੇ ਨੇ, ਆਹ ਭਤੀਜ ਲੁਧਿਆਣੇ ਵਾਲੇ ਨੇ, ਆਪਣਾ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਨੇ ਨੌਜਵਾਨ। ਬਹੁਤ ਵਧੀਆ ਗੱਲ ਆ। ਤੇ ਫੈਮਿਲੀ ਨਾਲ ਆਏ ਹੋ ਪੁੱਤ? ਕੋਈ ਸੇਵਾ ਮੇਰੇ ਲੈ ਕੇ ਦੱਸੋ ਪੁੱਤ ਕੋਈ। ਹੈਂ, ਵਧੀਆ। ਤੇ ਪੜ੍ਹਿਆ ਕਰੋ ਵਧੀਆ, ਬਸ ਆਹੀ ਗੱਲ ਆ। ਮਾੜੀ ਚੀਜ਼ ਤੋਂ ਦੂਰ ਬਸ, ਜੋ ਮੈਂ ਤੁਹਾਨੂੰ ਹਰੇਕ ਵਾਰ ਕਹਿਣਾ ਹੁੰਦਾ, ਰੋਜ਼ ਰੋਜ਼ ਆਪਾਂ ਆਹ ਗੱਲ ਬਾਰ-ਬਾਰ ਕਰਦੇ ਚੰਗੇ ਜਿਹੇ ਨਹੀਂ ਲੱਗਦੇ ਆ ਟੌਪਿਕ ਦੇ ਉੱਪਰ। ਹੋਰ ਸੇਵਾ ਦੱਸੋ ਮੇਰੇ ਲੈ ਕੇ। ਓਕੇ ਆ, ਠੀਕ ਆ, ਠੀਕ ਆ, ਠੀਕ ਆ। ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ, ਆ ਵੀ ਮੇਰੇ ਭਤੀਜ ਪਟਿਆਲੇ ਤੋਂ ਮੱਥਾ ਟੇਕਣ ਆਏ ਨੇ, ਨੌਵੀਂ ਕਲਾਸ। ਹਾਂਜੀ, ਠੀਕ ਆ, ਠੀਕ। ਹਾਂਜੀ, ਆ ਵੀ ਭਤੀਜ ਮਿਲੇ ਆਪਾਂ ਨੂੰ ਫਤਿਹਗੜ੍ਹ ਸਾਹਿਬ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ, ਹੁਣ ਜਾਣ ਲੱਗਿਆ ਮੈਂ ਪਿੰਡ ਨੂੰ। ਤੇ ਆ ਮੇਰੇ ਭਤੀਜ ਆ ਗਏ, ਭਤੀਜ ਵੀ ਆਪਣੇ ਮੱਥਾ ਟੇਕਣ ਆਏ ਪਏ ਨੇ। ਹੋ ਠੀਕ ਹੋ ਮੁੰਡਿਓ?
ਵਧੀਆ ਜੀ, ਵਧੀਆ।
ਕੋਈ ਗੱਲਬਾਤ, ਕੋਈ ਨਵੀਂ ਤਾਜੀ ਦੱਸੋ ਕੋਈ।
ਸਾਰਾ ਕੁਝ ਵਧੀਆ ਜੀ।
ਖਾਣਾ ਪੀਣਾ ਤਾਂ ਨਹੀਂ ਕੁਛ?
ਨਾ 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 ਜੀ, ਟੇਕ ਲਈ, ਟੇਕ ਲਈ।
ਮੱਥਾ ਟੇਕ ਲਿਆ ਕਿ ਟੇਕਣਾ ਹਜੇ? ਇੱਧਰ ਨੂੰ ਆ ਜਾਓ ਮਾੜਾ ਜਿਹਾ। ਤੇ ਹੋਰ ਦੱਸੋ ਗੱਲਬਾਤ, ਠੀਕ ਠਾਕ ਆ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ।
ਤੇ ਘਰ ਪਰਿਵਾਰ ਕਿਵੇਂ ਆ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਬਸ ਚੜ੍ਹਦੀ ਕਲਾ ਹੀ ਚਾਹੀਦੀ ਆ ਭਤੀਜ।
ਹਾਂਜੀ, ਪੂਰੀ ਸਹੀ।
ਹੋਰ ਜੇ ਕੌਫੀ ਕੂਫੀ ਪੀਣੀ ਆ ਦੱਸ।
ਨਾ ਨਾ ਜੀ, ਧੰਨਵਾਦ ਜੀ, ਧੰਨਵਾਦ।
ਹੈਂ, ਠੀਕ ਆ, ਠੀਕ ਆ, ਚਲੋ ਲਵ ਜੂ ਆ ਮੇਰੇ ਭਤੀਜਿਆਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਆ ਜੀ। ਆ ਆਪਣੇ ਵੀਰ ਹੁਣੀ ਮੱਥਾ ਟੇਕਣ ਆਏ ਪਏ ਨੇ ਫਤਿਹਗੜ੍ਹ ਸਾਹਿਬ। ਤੇ ਆ ਆਪਣੇ ਭਤੀਜ ਨੇ। ਕਿਹੜੀ ਕਲਾਸ ਆ ਤੇਰੀ? ਸੈਕਿੰਡ। ਵਧੀਆ ਪੜ੍ਹਦਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹੋਰ ਦੱਸ ਗੱਲਬਾਤ। ਆ ਹਜੇ ਆ ਤਾਂ ਨਹੀਂ ਲਾਇਆ ਪੜ੍ਹਨ?
ਆ ਵੀ ਲਾਇਆ ਬਾਈ ਬਾਹਰ।
ਠੀਕ ਆ, ਠੀਕ ਆ।
ਆਹ ਹਾਲੇ ਰੇੜੀ ਜਾਂਦਾ ਜੀ, ਟਾਈਮ ਪਾਸ ਕਰਨ।
ਅੱਛਾ ਜੀ, ਠੀਕ ਆ। ਹਾਂ, ਕੀ ਨਾਮ ਆ?
ਤਾਜਵੀਰ ਹੈ ਜੀ, ਤਾਜਵੀਰ ਬੈਦਵਾਨ।
ਤਾਜਵੀਰ। ਠੀਕ ਆ, ਠੀਕ ਆ, ਤਾਜ। ਹਾਂ, ਤੁਹਾਡੇ ਬੈਦਵਾਨੇ ਨੇ ਜ਼ਿਆਦਾ ਆਲੇ ਦਾਲੇ ਪਿੰਡ ਨੇ ਜਿਹੜੇ।
ਹਾਂ, ਆਹ ਬੈਦਵਾਨ ਆ ਸੁਹਾਣੇ ਦਾ ਜੀ, ਭਤੀਜਾ ਭਾਣਜਾ ਜੀ ਉਹਨਾਂ ਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂ, ਬਣ ਗਈ। ਹਾਂਜੀ, ਫਤਿਹਗੜ੍ਹ ਸਾਹਿਬ ਹੀ ਆ ਜੀ। ਹੁਣ ਤਾਂ ਚਲੋ ਪਿੰਡ ਨੂੰ ਚੱਲਦੇ ਆ ਜੀ, ਸਮਾਂ ਕਾਫੀ ਹੋ ਗਿਆ। ਤੇ ਉਹ ਵੀ ਆਪਣੇ ਉਹ ਸੀਗੇ ਦੋਸਤ ਮਿੱਤਰ ਲਾ ਲਓ ਜਿਹੜੇ ਮੋਹਾਲੀ ਵਾਲੇ ਮਿਲੇ ਨੇ ਯਾਰ। ਵਧੀਆ ਲੱਗਦਾ ਯਾਰ ਜਦੋਂ ਐਵੇਂ ਫੈਮਲੀਆਂ ਮਿਲਦੀਆਂ ਨੇ ਆ ਕੇ ਯਾਰ, ਬੱਚੇ ਮਿਲਦੇ ਨੇ। ਤੇ ਆਹ ਤਾਂ ਆਪਣਾ ਭਤੀਜ ਤੁਸੀਂ ਦੇਖ ਹੀ ਲਿਆ ਨਾਲੇ ਆ ਸਵੇਰ ਦਾ ਆਪਣੇ। ਤੇ ਆਹ ਭਤੀਜ ਵੀ ਦੇਖੋ ਯਾਰ, ਸਵੇਰ ਦਾ ਮੇਰੇ ਆਉਣ ਤੋਂ ਪਹਿਲਾਂ ਦਾ ਮੁੰਡਾ ਸੇਵਾ ਕਰਾਉਣ ਲੱਗਿਆ ਪਿਆ ਗੁਰਦੁਆਰਾ ਸਾਹਿਬ। ਚਲੋ ਮੈਂ ਤਾਂ ਲੇਟ ਗਿਆ ਸੀ, ਆ ਮੇਰੇ ਤੋਂ ਪਹਿਲਾਂ ਦਾ ਆਇਆ ਪਿਆ ਏ। ਮਤਲਬ ਮੈਂ ਇਹਨੂੰ ਤਕਰੀਬਨ ਅੱਗੇ ਵੀ ਦੋ ਤਿੰਨ ਵਾਰ ਦੇਖਿਆ ਯਾਰ, ਜਦੋਂ ਛੁੱਟੀ ਹੁੰਦੀ ਹੈ ਇਹਨੂੰ, ਮਤਲਬ ਛੁੱਟੀਆਂ ਹੁੰਦੀਆਂ ਨੇ, ਆਹ ਚੰਡੀਗੜ੍ਹ ਤੋਂ ਆਇਆ ਹੁੰਦਾ ਇਹ ਤਾਂ ਮੁੰਡਾ ਉਰੇ ਸੇਵਾ ਕਰਾਉਂਦਾ। ਬਹੁਤ ਵਧੀਆ ਗੱਲ ਆ ਯਾਰ ਆਹ। ਹੋਰ ਦੱਸ ਭਤੀਜ, ਠੀਕ ਆ?
ਹਾਂਜੀ, ਬਹੁਤ ਵਧੀਆ ਜੀ।
ਤੇ ਤੈਨੂੰ ਮੁਬਾਰਕਾਂ ਯਾਰ, ਦੁਬਾਰ ਤੋਂ ਫਿਰ ਦਿੰਦਾ ਤੈਨੂੰ ਮੈਂ, ਜਿਹੜਾ ਤੂੰ ਮੈਚ ਜਿੱਤਿਆ ਯਾਰ।
ਹਾਂਜੀ ਹਾਂਜੀ, ਤੁਹਾਨੂੰ ਵੀ।
ਹਾਂ, ਤੇ ਚੱਲਦੇ ਆਂ ਜੀ ਹੁਣ ਆਪਾਂ ਪਿੰਡ ਤੇ। ਹਾਂਜੀ ਦੋਸਤੋ, ਤੇ ਅੱਜ ਬਹੁਤ ਜਾਣੇ ਯਾਰ ਮਿਲ ਕੇ ਗਏ, ਵੱਡੇ ਬਜ਼ੁਰਗ ਫੈਮਲੀਆਂ ਵੀ ਮਿਲੀਆਂ ਯਾਰ, ਭਤੀਜ ਵੀ ਮਿਲੇ, ਭਤੀਜੀਆਂ ਵੀ ਮਿਲੇ, ਵਧੀਆ ਲੱਗਿਆ ਯਾਰ ਮਿਲ ਕੇ। ਤੇ ਅੱਜ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਅੱਜ ਬਹੁਤ ਜ਼ਿਆਦਾ ਮਤਲਬ ਸੰਗਤ ਅੱਜ ਮੱਥਾ ਟੇਕ ਕੇ ਗਈ ਆ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ। ਕਿਉਂਕਿ ਅੱਜ ਅਸੀਂ ਗੁਰਦੁਆਰਾ ਸਾਹਿਬ ਇੱਕ ਡੇਢ ਘੰਟਾ ਲਾਇਆ ਯਾਰ ਮੈਂ ਜੋਤੀ ਸਰੂਪ ਸਾਹਿਬ ਉਧਰ ਲੰਗਰ ਹਾਲ ਵਾਲੀ ਸਾਈਡ, ਤੇ ਪੂਰਾ ਮਤਲਬ ਪੂਰਾ ਰਸ਼ ਸੀਗਾ ਯਾਰ, ਜਿਹਨੂੰ ਕਹਿੰਦੇ ਹੁੰਦੇ ਨੇ, ਮਤਲਬ ਭਾਂਡੇ ਵੀ ਘਟ ਜਾਂਦੀਆਂ ਸੀਗੀਆਂ, ਆਹ ਕੀ ਹੁੰਦੀਆਂ ਨੇ ਕੌਲੀਆਂ ਕੁਲੀਆਂ ਚਾਹ ਨੂੰ, ਮਤਲਬ ਇੰਨਾ ਮਤਲਬ ਉਹ ਸੀ। ਬਾਕੀ ਚਲੋ ਹੱਸਦੇ ਬਸਦੇ ਰਹੋ, ਚੱਲਦੇ ਆ। ਹਾਂਜੀ ਆ ਮੇਰੇ ਭਤੀਜ ਨੇ ਨਾਸਲ ਵਾਲੇ, ਠੀਕ ਹੋ? ਠੀਕ ਆ, ਠੀਕ ਆ, ਲਵ you ਆ ਤੁਹਾਨੂੰ। ਕਰੋ ਫਿਰ। ਹਾਂਜੀ, ਇੱਥੇ ਸੀਗਾ ਯਾਰ ਸਿਟੀ ਸੈਂਟਰ, ਤੇ ਇੱਥੇ ਆਪਣਾ ਸਟੂਡੀਓ ਆ ਭਤੀਜ ਦਾ ਇੱਕ ਦਾ। ਤੇ ਉਹ ਭਤੀਜ ਕਿੱਦਣ ਦਾ ਮਗਰ ਪਿਆ ਵਿਆ ਸੀਗੇ, ਚਾਚੇ ਸਾਡੇ ਆ ਕੇ ਜਾ, ਤੇ ਪੋਡਕਾਸਟ ਕਰਨ ਦੇ ਵੀ ਮਗਰ ਪਿਆ ਵਿਆ ਉਹ। ਚਲੋ ਪੋਡਕਾਸਟ ਆਪਾਂ ਕਰਾਂਗੇ ਉਹਦੇ ਨਾਲ, ਉਹਦੇ ਵਿੱਚ ਰੀਜਨ ਹੋਊਗਾ। ਮਤਲਬ ਉਹ ਕਹਿੰਦਾ ਚਾਚੇ ਜਿਵੇਂ ਤੂੰ ਕਾਲਜ ਵਾਲਾ ਏ ਤੇਰਾ, ਉਹਦੇ ਪਰ ਕਰ ਲਾਂਗੇ, ਹੋਰ ਟੌਪਿਕ ਹੈਗੇ ਨੇ, ਪੋਲਿਟਿਕਸ ਦਾ ਹੈਗਾ। ਮੈਂ ਚੱਲ ਛੱਡ ਪੋਲਿਟਿਕਸ ਵਾਲਾ ਤਾਂ ਗਾਹਾਂ ਕਰਾਂਗੇ ਆਪਾਂ। ਤੇ ਮੈਂ ਕਿਹਾ ਕੋਈ ਨਾ, ਕਾਲਜ ਵਾਲੀਆਂ ਪੁਰਾਣੀਆਂ ਯਾਦਾਂ ਹੈਗੀਆਂ ਨੇ, ਮੈਂ ਕਿਹਾ ਸਕੂਲ ਵਾਲੀਆਂ, ਮੈਂ ਕਿਹਾ ਚਲੋ ਉਹਦੇ ਪਰ ਆਪਾਂ ਕਰ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਚਲੋ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ, ਖਾਣ ਪੀਣ ਵਾਲਾ ਸਮਾਨ ਲੈ ਕੇ ਚਾਵਲੇ ਵਾਲੇ ਤੋਂ, ਫਿਰ ਆਪਾਂ ਲੰਘਦੇ ਹਾਂ ਹੁਣ ਪਿੰਡ ਨੂੰ। ਠੀਕ ਆ ਜੀ, ਜੁੜੇ ਰਹੋ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਯਾਰ ਕਰ ਲਿਆ ਕਰੋ ਭਤੀਜ। ਹਾਂ ਜੀ, ਜਾਣ ਲੱਗਿਆ ਸੀ ਯਾਰ, ਆਹ ਭਤੀਜ ਮਿਲ ਗਿਆ ਆਪਣੇ। ਠੀਕ ਹੋ ਮੁੰਡਿਓ?
ਹਾਂ ਜੀ।
ਓਕੇ ਆ। ਕਿਹੜਾ ਕਾਲਜ ਆ ਤੇਰਾ?
ਯੂਨੀਵਰਸਿਟੀ ਪੜ੍ਹਦੇ ਗ੍ਰੰਥ ਸਾਹਿਬ।
ਅੱਛਾ, ਗੁਰੂ ਗ੍ਰੰਥ ਸਾਹਿਬ ਯੂਨੀ। ਹੋਰ ਕੋਈ ਨਵੀਂ ਤਾਜੀ? ਚੱਲ ਠੀਕ ਆ, ਮਿਲਦੇ ਆ ਫਿਰ ਭਤੀਜ, ਲਵ ਜੂਗਾ। ਹਾਂ ਹਾਂਜੀ, ਪਿੰਡ ਨੂੰ ਜਾਣ ਲੱਗਿਆ ਜੀ। ਆ ਮੇਰੇ ਲਾਡਲੇ ਭਤੀਜ ਅਮਲੋ ਉੱਥੋਂ ਹੈਗੇ ਨੇ, ਅਮਲੋਹ ਆ ਹੈ ਨਾ?
ਅਮਲੋਹ ਲਾ ਬੜਾਇਚਾ ਪਿੰਡ ਹੈ ਜੀ।
ਹਾਂ, ਤੇ ਆ ਮੇਰੇ ਭਤੀਜ ਖੇਲਦੇ ਨੇ ਭਾਈ ਕਬੱਡੀ। ਆਹ ਦੇਖੋ ਮੇਰੇ ਭਤੀਜ ਮੈਚ 'ਚ ਜਾਂਦੇ ਨੇ ਕਬੱਡੀ 'ਚ, ਤੇ ਜਿੰਮ ਵੀ ਭਤੀਜ ਲਾਉਂਦੇ ਨੇ। ਤੇ ਜਿਹੜਾ ਵੀ ਮੇਰਾ ਭਤੀਜ ਕੋਈ ਕੌਡੀ ਕੱਪ ਕਰਾਉਂਦੇ ਨੇ ਮੁੰਡੇ ਆਪਣੇ ਜਿੰਨੇ ਵੀ ਐਨ ਆਰ ਆਈ ਖਾਸ ਕਰਕੇ, ਆਹ ਸ਼ਕਲਾਂ ਪਛਾਣ ਲਓ ਇਹਨਾਂ ਦੀਆਂ। ਤੇ ਕਿਹੜੇ ਨਾਂ ਦੀ ਆ ਟੀਮ ਆਪਣੀ, ਕਿ ਦੂਏ ਲੋਟੇ ਖੇਲਦੇ ਆਪਾਂ?
ਨਹੀਂ, ਹੁਣ ਅਲੱਗ ਅਲੱਗ ਟੀਮਾਂ 'ਚ ਖੇਡੀ ਜਾਂਦੇ ਜੀ।
ਅੱਛਾ, ਕੀ ਨਾਂ ਆ ਆਪਣਾ?
ਮੇਰਾ ਰਸ਼ਪਾਲ ਬੜਾਇਚਾ ਜੀ।
ਠੀਕ ਆ, ਆਹ ਨਾਂ ਸੁਣ ਲਓ ਭਤੀਜ ਦਾ, ਰਸ਼ਪਾਲ ਬੜੈਚ। ਤੇ ਤੇਰਾ ਭਤੀਜ?
ਗੁਰਪ੍ਰੀਤ ਜੀ।
ਗੁਰਪ੍ਰੀਤ ਸਿੰਘ ਨਹਿਲ। ਤੇ ਜਰੂਰ ਮੁੰਡਿਆਂ ਨੂੰ ਯਾਰ, ਮਤਲਬ ਜਾਂਦੇ ਆਪਣੇ ਆਪ ਨੇ ਆਹ, ਪਰ ਤੁਸੀਂ ਵੀ ਇਹਨਾਂ ਨਾਲ ਲਿੰਕ ਕਰਿਓ ਯਾਰ, ਬਹੁਤ ਵਧੀਆ ਗੱਲ ਆ ਯਾਰ। ਉਈਓ ਕਹੀ ਜਾਂਦੇ ਨੇ ਲੋਕ ਆ ਖੜੇ ਨੇ ਲੈ ਪਲੇਅਰ, ਕਰਾਊ ਕੀ ਕਰਾਉਣਾ ਇਹਨਾਂ ਤੋਂ, ਆ ਹੁਣ ਚੱਕ ਲੈਣਗੇ ਛੇ ਸੱਤ ਨੂੰ।
ਹਾਂ, ਇਹ ਤਾਂ ਹੈ।
ਉਈਓ ਗੱਲਾਂ ਮਤਲਬ ਦੇਖ ਕੇ ਕਰਨੀ ਚਾਹੀਦੀ ਆ। ਚਲੋ ਲਵ ਜੂ ਆ ਤੁਹਾਨੂੰ ਕਬੱਡੀ ਵਾਲਿਆਂ ਨੂੰ ਖਾਸ ਕਰਕੇ ਯਾਰ।
ਸਹੀ ਗੱਲ ਆ, ਸਹੀ ਗੱਲ ਆ ਜੀ।
ਹਾਂਜੀ, ਹੁਣ ਪਿੰਡ ਨੂੰ ਜਾ ਰਹੇ ਹਾਂ ਤੇ ਆਹ ਮੇਰੇ ਦੋਏ ਭਤੀਜ ਆ ਗਏ ਤੇ ਭਤੀਜ ਆਪਣੇ ਦਸਵੀਂ ਕਲਾਸ ਚ ਪੜ੍ਹਦੇ ਨੇ। ਤੇ ਭਤੀਜਿਓ ਫਿਰ ਕਿੰਨੇ ਪਰਸੈਂਟ ਨੰਬਰ ਲੈ ਲੂੰਗੇ ਇਮਾਨਦਾਰੀ ਨਾਲ?
ਲੈ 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 ਲਾਂਗੇ ਜੀ ਨੱਬੇ ਤੋਂ ਉੱਪਰ।
ਪਹੁੰਚਾ ਦੂੰਗੇ ਨੱਬੇ ਤੱਕ?
ਹਾਂਜੀ ਹਾਂਜੀ।
ਚੱਲ ਠੀਕ ਆ ਯਾਰ, ਲਾਓ ਨੱਬੇ ਤੱਕ। ਮੈਨੂੰ ਫਿਰ ਫੋਟੋ ਭੇਜਿਓ ਜਾਂ ਤੁਹਾਡੇ ਨੰਬਰ ਆ ਗਏ।
ਠੀਕ ਹੈ ਜੀ।
ਮੈਂ ਤੁਹਾਨੂੰ ਸਪੈਸ਼ਲ ਕਮਿਟਮੈਂਟ ਆ ਤੁਹਾਡੇ ਨਾਲ, ਤੁਹਾਨੂੰ ਮੈਂ ਮੂਵੀ ਦਿਖਾ ਕੇ ਲਿਆਉਂਗਾ।
ਠੀਕ ਹੈ ਜੀ।
ਹੋਰ ਦੱਸੋ?
ਠੀਕ ਹੈ ਜੀ।
ਨੱਬੇ ਤੂੰ ਕਹਿਤਾ, ਚੱਲ ਮੇਰੇ ਵੱਲੋਂ ਸਤਾਸੀ ਪਰਸੈਂਟ। ਜੇ ਤੁਹਾਡੇ ਸਤਾਸੀ ਤੋਂ ਉੱਪਰ ਆ ਗਏ ਤਾਂ ਤੁਹਾਨੂੰ ਚੰਡੀਗੜ੍ਹ ਜਿੱਥੇ ਵੀ ਕਹੋਗੇ ਤੁਹਾਨੂੰ ਮੂਵੀ ਦਿਖਾ ਕੇ ਲਿਆਉਂਗਾ ਯਾਰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਆ, ਜ਼ਬਾਨ ਹੋ ਗਈ ਹੁਣ?
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, YouTube ਤੇ ਪੈ ਜਾਣਾ ਇਹ, ਦੇਖ ਲਓ।
ਠੀਕ ਹੈ ਜੀ। ਠੀਕ ਹੈ ਜੀ।
ਬਾ ਠੀਕ ਆ, ਬਸ ਕਮਿਟਮੈਂਟ ਆ ਭਤੀਜਿਆਂ ਨੂੰ। ਤੇ ਵਾਪਸ ਜਾ ਰਹੇ ਹਾਂ ਯਾਰ। ਇਹਦੇ ਕੋਲ ਵਿਚਾਰੇ ਕੋਲ ਚਾਕਲੇਟ ਹੀ ਨਹੀਂ ਹੈਗੇ, ਦੋ ਕਿਹਾ ਦੀ ਚਾਕਲੇਟ ਆ, ਛੋਟੇ ਨੇ ਚਾਕਲੇਟ। ਚੱਲ ਹੁਣ ਗਾਹਾਂ ਦੇਖਦਾ ਕੋਈ ਦੁਕਾਨ ਯਾਰ, ਜਵਾਕਾਂ ਨੂੰ ਲੈ ਕੇ ਜਾਣੇ ਦੀ, ਮਗਰ ਮੇਰੇ ਖਿਆਲ ਨਹੀਂ ਰਹੇ ਹੈਗੇ ਯਾਰ। ਚੱਲਦੇ ਆ ਜੀ ਹੁਣ ਆਪਾਂ ਪਿੰਡ। ਸਮਾਨ ਜਾਂ ਫੜਨਾ ਦੀ ਇੱਥੋਂ ਖਾਣ ਪੀਣ ਵਾਲਾ ਲੈ ਲਿਆ, ਹੁਣ ਚੱਲਦੇ ਆ ਆਪਾਂ ਘਰ ਨੂੰ ਚੱਲਦੇ ਆ ਜੀ। ਹਾਂਜੀ ਦੋਸਤੋ, ਘਰੇ ਆ ਗਿਆ ਮੈਂ, ਹੁਣੇ ਆਇਆ ਹਜੇ, ਬੜੇ ਹੀ ਆ ਗਏ ਹਜੇ। ਹੋਰ ਦੱਸੋ ਕੋਈ ਗੱਲਬਾਤ ਯਾਰ? ਤੇ ਅੱਜ ਯਾਰ ਬਹੁਤ ਜ਼ਿਆਦਾ ਭਤੀਜ ਭਤੀਜਿਆਂ ਦਾ ਅੱਗੇ ਆਪਾਂ ਨੂੰ ਮਿਲਦੇ ਹੋਣੇ, ਪਤਾ ਹੀ ਆ ਤੁਹਾਨੂੰ। ਅੱਜ ਫੈਮਲੀਆਂ ਮਿਲੀਆਂ ਨੇ, ਮਤਲਬ ਬਹੁਤ ਵਧੀਆ ਲੱਗਿਆ ਮਿਲ ਕੇ ਯਾਰ ਤੁਹਾਨੂੰ ਸਾਰਿਆਂ ਨੂੰ। ਪਰਮਾਤਮਾ ਤੁਹਾਡਾ ਕੰਮ ਦਿਨ ਦੁੱਗਣੀ ਰਾਤ ਚੌਗਣੀਆਂ, ਤੁਸੀਂ ਸਾਰੇ ਤਰੱਕੀਆਂ ਕਰੋ ਯਾਰ। ਤੇ ਆ ਆਪਣਾ ਟੌਮ ਖੜਾ ਏ। ਕਿਸੇ ਭਤੀਜ ਦੇ ਬਹੁਤ ਮੈਸੇਜ ਆਏ ਵੇ ਦੀ ਦੋ ਚਾਰ ਜਾਣੇ ਦੇ ਕਿ ਚਾਚੇ ਟੌਮ ਦੀ ਵੀਡੀਓ ਪਾਈ। ਆਹ ਦੇਖ ਲਓ ਟੌਮ ਭਾਈ, ਉਹ ਟੀਮੀ ਬੈਠੀ ਆ, ਹੁਣ ਖੋਲ ਦੇਣਾ ਇਹਨਾਂ। ਤੇ ਚਲੋ ਠੀਕ ਆ ਯਾਰ, ਅੱਜ ਦੇ ਦਿਨ ਦੀ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਆਂ। ਤੇ ਇਸ ਦੇ ਵਿੱਚ ਮੈਂ ਇੱਕ ਗੱਲ ਅੱਜ ਕਹੂੰਗਾ ਯਾਰ, ਜਿੰਨੇ ਵੀ ਮੇਰੇ ਭਤੀਜ ਭਤੀਜੀਆਂ, ਛੋਟੇ ਵੱਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਭਰਾ, ਤੁਹਾਡੇ ਕਰਕੇ ਉਹ ਯਾਰ ਚਾਚਾ ਆਹ ਮੁਕਾਮ ਤੱਕ ਪਹੁੰਚਿਆ ਯਾਰ। ਇਸ ਚੀਜ਼ ਦਾ ਕ੍ਰੈਡਿਟ ਮੈਂ ਸਾਰਾ ਤੁਹਾਨੂੰ ਦਿੰਨਾ ਯਾਰ। ਤੇ ਮੇਰੇ ਲਈ ਕੋਈ ਸੈਲੀਬ੍ਰਿਟੀ ਨਹੀਂ ਹੈਗਾ, ਮੇਰੇ ਲਈ ਤੁਸੀਂ ਸਾਰੇ ਉਹ ਸੈਲੀਬ੍ਰਿਟੀ ਹੈਗੇ ਹੋ ਯਾਰ, ਜਿਹੜੇ ਤੁਸੀਂ ਆਦੇ ਚਾਚੇ ਨਾਲ ਇੰਨਾ ਪਿਆਰ ਕਰਦੇ ਹੋ ਯਾਰ। ਲਵ you ਆ ਤੁਹਾਨੂੰ ਟਰੱਕ ਭਰ ਕੇ। ਹਾਂਜੀ ਮਿੱਤਰ ਪਿਆਰਿਓ, ਧਨੀਆ ਲੈ ਕੇ ਆਏ ਆ, ਹਨੇਰਾ ਸੀਗਾ, ਤਾਈ ਕਹਿੰਦੀ ਆਇਓ ਲੈ ਜਾ, ਕਹਿੰਦੀ ਤੂੰ ਸਵੇਰੇ ਤੋੜ ਲਈ ਇੱਕ ਸੂਫਰੇ 'ਚ ਕੁਛ ਲੜਾ ਨਾ ਲਈ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ YouTube ਤੇ ਬਲੌਗ ਪਾ ਦੇਣਾ ਏ ਸੱਤ ਵਜੇ, ਸੱਤ ਵਜੇ ਤੇ ਸੱਤ ਵਜੇ ਜਾ ਕੇ YouTube ਤੇ ਬਲੌਗ ਤੁਸੀਂ ਸਾਰੇ ਦੇਖ ਲਿਓ ਯਾਰ। ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਵੀ ਕਰ ਲਿਓ। ਠੀਕ ਆ ਜੀ, ਓਕੇ ਜੀ।